अगर हमें इलेक्ट्रॉनिक डेटा मिल जाए, हम साबित कर देंगे कि हिंदुस्तान का प्रधानमंत्री चोरी करके प्रधानमंत्री बना है।
ਮੈਂ ਕੋਈ ਰਾਹੁਲ ਗਾਂਧੀ ਦਾ ਕੋਈ ਫੈਨ ਨਹੀਂਗਾ, ਨਾ ਹੀ ਕਿਸੇ ਹੋਰ ਲੀਡਰ ਦਾ ਮੈਂ ਕੋਈ ਫੈਨ ਆ। ਚਲੋ ਫੈਨ ਅਸੀਂ ਉਸ ਅਕਾਲ ਪੁਰਖ ਦੇ ਹੈਗੇ ਆ, ਪਰ ਜੋ ਇਸ ਬੰਦੇ ਨੇ ਕੱਲ ਖੁਲਾਸੇ ਕੀਤੇ ਆ ਇਲੈਕਸ਼ਨ ਕਮਿਸ਼ਨ ਬਾਰੇ, ਇੰਡੀਆ ਦੇ ਇਲੈਕਸ਼ਨ ਕਮਿਸ਼ਨ ਬਾਰੇ, ਕਿਸ ਤਰ੍ਹਾਂ ਇਹ ਵੋਟਾਂ ਦੇ ਵਿੱਚ ਹੇਰਾਫੇਰੀ ਕਰਕੇ ਜਿਤਾਇਆ ਜਾ ਰਿਹਾ ਇੱਕ ਖਾਸ ਪਾਰਟੀ ਨੂੰ। ਜੇਕਰ ਇਸ ਤਰ੍ਹਾਂ ਦੇ ਖੁਲਾਸੇ ਕਿਸੇ ਹੋਰ ਦੇਸ਼ ਦੇ ਵਿੱਚ ਹੁੰਦੇ, ਦੁਨੀਆ ਦੇ ਕਿਸੇ ਹੋਰ ਦੇਸ਼ ਦੇ, ਤਾਂ ਹੁਣ ਨੂੰ ਲੋਕਾਂ ਨੇ ਮੈਨੂੰ ਲੱਗਦਾ ਸੜਕਾਂ ਤੇ ਹੋਣਾ ਸੀ। ਪਰ ਤੁਹਾਨੂੰ ਪਤਾ ਹੈ ਇੰਡੀਆ, ਇੱਥੇ ਲੋਕਾਂ ਨੂੰ ਧਰਮ ਦੇ ਨਾਮ ਤੇ ਤਾਂ ਲੜਾਇਆ ਜਾ ਸਕਦਾ, ਪਰ ਲੋਕਾਂ ਦੇ ਆਪਣੇ ਹੱਕ ਕੀ ਆ, ਅਧਿਕਾਰ ਕੀ ਆ, ਉਹਨਾਂ ਦੀਆਂ ਡਿਊਟੀਆਂ ਕੀ ਆ, ਉਹਨਾਂ ਦੇ ਅਨੁਸਾਰ ਉਹਨਾਂ ਤੋਂ ਕੁਝ ਵੀ ਉਮੀਦ ਨਹੀਂ ਰੱਖੀ ਜਾ ਸਕਦੀ। ਫਿਲਹਾਲ ਜੋ ਰਾਹੁਲ ਗਾਂਧੀ ਨੇ ਇਹ ਪੂਰਾ ਚਿੱਠਾ ਫਰੋਲਿਆ ਕੱਲ, ਉਹਦੇ ਤੇ ਪੂਰੀ ਗੱਲਬਾਤ ਵਿਸਤਾਰ ਨਾਲ ਕਰਦੇ ਆ, ਆਜੋ। ਕਹਾਣੀ ਸ਼ੁਰੂ ਹੁੰਦੀ ਆ ਮਹਾਰਾਸ਼ਟਰ ਤੋਂ, ਜਿੱਥੇ ਪਿੱਛੇ ਜਿਹੇ ਮੁੱਖ ਮੰਤਰੀ ਦੀਆਂ ਵੋਟਾਂ ਪਈਆਂ ਤੇ ਕਾਫੀ ਨਿਊਜ਼ ਆਈਆਂ ਕਿ ਬਹੁਤ ਸਾਰੀਆਂ ਵੋਟਾਂ ਦੇ ਵਿੱਚ ਉੱਥੇ ਧਾਂਦਲੀ ਕੀਤੀ ਗਈ। ਹਾਲਾਂਕਿ ਉਹਨੂੰ ਸਾਬਤ ਕੋਈ ਨਹੀਂ ਕਰ ਸਕਿਆ, ਪਰ ਇਹ ਅਫਵਾਹਾਂ ਤੇ ਇਹ ਖਬਰਾਂ ਮੀਡੀਆ ਦੇ ਵਿੱਚ ਜਾਂ ਹੋਰ ਲੋਕਾਂ ਨੇ ਬਹੁਤ ਫੈਲਾਈਆਂ। ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਗਿਆ ਸੀਗਾ ਕਿ EVM ਰਾਹੀਂ ਛੇੜਛਾੜ ਕਰਕੇ ਇੱਕ ਜਿਹੜੀ ਖਾਸ ਪਾਰਟੀ ਇਸ ਵੇਲੇ ਸੱਤਾ 'ਚ ਹੈਗੀ ਆ, BJP ਲਾ ਲਓ, ਉਹ ਇਹਦਾ ਫਾਇਦਾ ਉਠਾ ਰਹੀ ਆ। EVM ਦੇ ਖਿਲਾਫ ਵੀ ਬਹੁਤ ਸਾਰੇ ਲੋਕ ਸਮੇਂ-ਸਮੇਂ ਤੇ ਬੋਲਦੇ ਰਹੇ ਆ। ਸੋ ਮਹਾਰਾਸ਼ਟਰ ਦੇ ਵਿੱਚ ਜੋ ਘਟਨਾਵਾਂ ਹੋਈਆਂ ਵੋਟਾਂ ਨੂੰ ਲੈ ਕੇ, ਉਹਦੇ ਵਿੱਚ ਹੀ ਜਿੱਦਾਂ ਇਹ ਰਾਹੁਲ ਦੱਸ ਰਹੇ ਹੈਗੇ ਆ, ਇਹ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਦੱਸ ਰਹੇ ਕਿ ਸਾਨੂੰ ਉਦੋਂ ਹੀ ਸ਼ੱਕ ਪੈ ਗਿਆ ਸੀ ਕੁਛ ਨਾ ਕੁਛ ਜਿਹੜਾ ਇਹ ਹੇਰਾਫੇਰੀ ਜਿਹੜੀ ਆ ਵੋਟਾਂ ਦੇ ਵਿੱਚ ਕੀਤੀ ਜਾ ਰਹੀ ਆ। ਸੋ ਉਹਨਾਂ ਨੇ ਦੱਸਿਆ ਜਦੋਂ 2024 ਦੀਆਂ ਇਹ ਪ੍ਰਧਾਨ ਮੰਤਰੀ ਦੀਆਂ ਵੋਟਾਂ ਪਈਆਂ ਸੀਗੀਆਂ, ਉਦੋਂ ਵੀ ਸਾਨੂੰ ਬਹੁਤ ਜਗ੍ਹਾ ਦੇ ਉੱਤੋਂ ਲੱਗਦਾ ਪਿਆ ਸੀਗਾ ਕਿ ਇੱਥੋਂ ਆਪਾਂ ਜਿੱਤ ਸਕਦੇ ਹਾਂ। ਇਹ ਸਾਰੀ ਹੇਰਾਫੇਰੀ ਨੂੰ ਉਜਾਗਰ ਕਰਨ ਦੇ ਲਈ ਇਹਨਾਂ ਨੇ ਕਰਨਾਟਕਾ ਦੇ ਹੀ ਬੰਗਲੌਰ ਸੈਂਟਰਲ ਲੋਕ ਸਭਾ ਦੀ ਇੱਕ ਸੀਟ ਜਿਹੜੀ 2024 ਦੇ ਵਿੱਚ ਜਿੱਥੇ ਵੋਟਾਂ ਹੋਈਆਂ, ਜਿੱਥੇ ਕਾਂਗਰਸ ਵੱਲੋਂ ਜਿਹੜਾ ਸੀਗਾ ਮਨਸੂਰ ਅਲੀ ਖਾਨ ਖੜਾ ਸੀਗਾ ਤੇ ਜਿਹੜਾ ਕਿ ਭਾਜਪਾ ਵੱਲੋਂ ਖੜਾ ਸੀਗਾ ਕੋਈ ਮੋਹਨ। ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜੇ ਇੰਟਰਨਲ ਪੋਲ ਸੀਗੇ ਉਹਦੇ ਵਿੱਚ ਸਾਨੂੰ 16 ਜਿਹੜੀਆਂ ਕਰਨਾਟਕਾ ਦੀਆਂ ਲੋਕ ਸਭਾ ਸੀਟਾਂ ਜਿਹੜੀਆਂ ਸੀਗੀਆਂ ਉਹ ਜਿੱਤਦੇ ਹੋਏ ਦਿਖਾਇਆ ਗਿਆ ਸੀਗਾ, ਪਰ ਉਹਦੇ ਚੋਂ ਅਸੀਂ ਸਿਰਫ 9 ਜਿੱਤ ਸਕੇ ਸੀ, ਇਸ ਲਈ ਵੀ ਸਾਡਾ ਜਿਹੜਾ ਸ਼ੱਕ ਸੀਗਾ ਉਹ ਗੂੜਾ ਹੋ ਗਿਆ। ਸੋ ਅਸੀਂ ਕਹਿੰਦਾ ਇਹ ਜਿਹੜੀਆਂ ਅਸੀਂ ਸੀਟਾਂ ਹਾਰੇ ਆ, 7 ਜਿਹੜੀਆਂ ਸੀਟਾਂ ਹਾਰੇ ਆ, ਉਹਦੇ ਵਿੱਚੋਂ ਅਸੀਂ ਇੱਕ ਜਿਹੜੀ ਸੀਗੀ ਇਹ ਬੰਗਲੌਰ ਸੈਂਟਰਲ ਵਾਲੀ ਸੀਟ ਜਿਹੜੀ ਸੀਗੀ ਉਹਦੇ ਤੇ ਇਨਵੈਸਟੀਗੇਟ ਇਹ ਸਾਰਾ ਕਰਨ ਦੀ ਇਹ ਸੋਚਿਆ ਜਾਣੀ ਕਿ ਨਾ। ਕੁੱਲ ਵੋਟਾਂ ਜਿਹੜੀਆਂ ਸੀਗੀਆਂ ਉਹ ਮਤਲਬ ਪਈਆਂ, ਲੋਕਾਂ ਨੇ ਪਾਈਆਂ, ਕਾਂਗਰਸ ਨੂੰ ਪਾਈਆਂ 6,26,000 ਤੇ ਲਗਭਗ, ਤੇ ਜਿਹੜੀਆਂ ਕਿ ਇਹ ਭਾਜਪਾ ਨੂੰ ਪਈਆਂ ਉਹ 6,58,000 ਦੇ ਕੁਛ ਲਗਭਗ। ਸੋ ਇਸ ਤਰ੍ਹਾਂ ਇੱਥੇ ਜਿਹੜੀ ਭਾਜਪਾ ਸੀਗੀ ਉਹ 32,707 ਜਿਹੜੀਆਂ ਵੋਟਾਂ ਦੇ ਮਾਰਜਨ ਨਾਲ ਜਿੱਤ ਗਈ, ਸੀਟ ਲੈ ਕੇ ਚਲੀ ਗਈ।
ਮਹਾਦੇਵਾਪੁਰਾ ਬੰਗਲੌਰ ਸੈਂਟਰਲ ਲੋਕ ਸਭਾ ਸੀਟ ਦਾ ਹੀ ਇੱਕ ਵਿਧਾਨ ਸਭਾ ਹਲਕਾ ਸੀਗਾ, ਉਹਨੂੰ ਇਹਨਾਂ ਨੇ ਮਤਲਬ ਚੂਜ਼ ਕੀਤਾ ਕਿ ਇਹਦੀ ਅਸੀਂ ਪੂਰੀ ਜਿਹੜੀ ਤਫਤੀਸ਼ ਕਰਾਂਗੇ। ਉਹਦੇ ਵਿੱਚ ਜਿਹੜੀਆਂ ਕਾਂਗਰਸ ਨੂੰ ਵੋਟਾਂ ਪਈਆਂ ਸੀਗੀਆਂ, ਉਹ 1,15,000 ਦੇ ਕਰੀਬ ਸੀਗੀਆਂ, ਤੇ ਜਿਹੜਾ ਇਹ ਮਤਲਬ ਕਿ ਜਿਹੜਾ ਕਮਲ ਸੀਗਾ ਬੀਜੇਪੀ ਦਾ, ਉਹਨੂੰ ਵੋਟਾਂ ਪਈਆਂ 2,29,000 ਦੇ ਲਗਭਗ। ਸਿਰਫ ਇੱਕ ਸੀਟ ਤੋਂ ਹੀ ਜਿਹੜਾ ਮਾਰਜਨ ਸੀਗਾ, ਉਹ 1,14,000 ਤੱਕ ਦਾ ਹੋ ਗਿਆ। ਉਹ ਇੱਥੇ ਹੀ ਇਹਨਾਂ ਨੂੰ ਪੂਰਾ ਸ਼ੱਕ ਹੋ ਗਿਆ ਸੀ ਕਿ ਕਿਸੇ ਵੀ ਇੱਕ ਹਲਕੇ ਦੇ ਵਿੱਚ, ਵਿਧਾਨ ਸਭਾ ਦਾ ਹਲਕਾ ਜਿਹੜਾ ਉਹਨਾਂ ਨੂੰ ਪਤਾ ਸੀਗਾ ਉੱਥੇ ਸਾਡਾ ਹੀ ਕੋਈ ਜਿਹੜਾ ਪਹਿਲਾਂ ਮੰਤਰੀ ਐਮਐਲਏ ਹੈਗਾ ਆ, ਤੇ ਉਹਨਾਂ ਨੂੰ ਪੂਰਾ ਯਕੀਨ ਸੀਗਾ। ਜਦੋਂ ਉਹਦੇ ਤੇ ਇਹਨਾਂ ਨੇ ਦੇਖਿਆ ਤਾਂ ਇਕੱਲੇ ਹੀ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਐਡੀਆਂ ਵੋਟਾਂ ਦਾ ਜਾਣੀ ਕਿ ਫਰਕ ਆ 1,14,000 ਦਾ। ਸੋ ਇਹਦੇ ਤੇ ਉਹਨਾਂ ਨੇ ਪੂਰੀ ਜਿਹੜੀ ਤਫਤੀਸ਼ ਹੈਗੀ ਆ, ਹੋਰ ਡੂੰਘਾਈ ਨਾਲ ਕਰਨੀ ਸ਼ੁਰੂ ਕਰ ਦਿੱਤੀ। ਰਾਹੁਲ ਗਾਂਧੀ ਜਾਂ ਕਾਂਗਰਸ ਦੁਆਰਾ ਜਦੋਂ ਇਲੈਕਸ਼ਨ ਕਮਿਸ਼ਨ ਤੋਂ ਇਹ ਡਾਟਾ ਮੰਗਿਆ ਗਿਆ, ਉਹ ਇੱਕ ਵਿਧਾਨ ਸਭਾ ਹਲਕੇ ਦਾ ਹੀ, ਸਿਰਫ ਇੱਕ ਵਿਧਾਨ ਸਭਾ ਹਲਕਾ ਜਿਹੜਾ ਮਹਾਦੇਵਾਪੁਰਾ ਸੀਗਾ, ਵੀ ਸਾਨੂੰ ਉਹਦਾ ਜਿਹੜਾ ਇਲੈਕਟ੍ਰੋਨਿਕ ਡਾਟਾ ਦੇ ਦਿਓ, ਵੀ ਉਹ ਅਸੀਂ ਛੇਤੀ ਉਹਨੂੰ ਟਰੈਕ ਕਰ ਸਕਦੇ ਹਾਂ ਨਾ, ਇਲੈਕਟ੍ਰੋਨਿਕ ਅੱਜ ਕੱਲ੍ਹ ਚੀਜ਼ਾਂ ਹੈਗੀਆਂ। ਪਰ ਇਹਨੂੰ ਉਹ ਨਹੀਂ ਦਿੱਤਾ ਗਿਆ, ਇਹਨੂੰ ਸਿਰਫ ਹਾਰਡ ਕਾਪੀਆਂ ਜਾਣੀ ਕਿ ਦਿੱਤੀਆਂ ਗਈਆਂ, ਆਹ ਫੋਟੋ ਸਟੇਟਾਂ ਕਰਾ ਕੇ, ਤੇ ਆਹ 7 ਫੁੱਟ ਜਾਣੀ ਕਿ ਐਡੇ ਵੱਡੇ ਬੰਡਲ ਇਹਨਾਂ ਨੂੰ ਦਿੱਤੇ ਗਏ, ਜਿਹਦਾ ਭਾਰ ਵੀ 200 ਕਿਲੋ ਤੋਂ ਵਾਧੂ ਸੀਗਾ। ਸੋ ਇਹਦੀ ਪੂਰੀ ਜਾਂਚ ਪਰਖ ਕਰਨ ਨੂੰ ਇਹਨਾਂ ਨੂੰ 6 ਮਹੀਨੇ ਲੱਗ ਗਏ। ਤੁਹਾਨੂੰ ਦੱਸਾਂ ਤਾਂ ਸਿਰਫ ਇਹ ਇੱਕ ਵਿਧਾਨ ਸਭਾ ਜਿਹੜਾ ਇਹ ਮਹਾਦੇਵਾਪੁਰਾ ਦੀ ਗੱਲ ਕਰਦੇ, ਸਿਰਫ ਉੱਥੇ ਦੀ ਇਹ ਲਿਸਟ ਹੈਗੀ ਆ। ਜੇਕਰ ਇੱਦੇ ਪੂਰੇ ਇੰਡੀਆ ਦੀ ਲਿਸਟ ਮੰਗ ਕੇ ਉਹਦੀ ਜਾਂਚ ਪਰਖ ਕਰਨੀ ਹੋਵੇ ਤਾਂ ਕਿੱਦਾਂ ਹੋ ਸਕਦੀ ਆ? ਨਹੀਂ ਹੋ ਸਕਦੀ। ਇਹੀ ਰਾਹੁਲ ਗਾਂਧੀ ਕਹਿੰਦਾ ਸੀਗਾ, ਕਹਿੰਦਾ ਜੇਕਰ ਇਹਦਾ ਡਿਜੀਟਲ ਡਾਟਾ ਸਾਨੂੰ ਪੂਰੇ ਇੰਡੀਆ ਦਾ ਮਿਲ ਜਾਏ ਤਾਂ ਅਸੀਂ 15 ਮਿੰਟ ਦੇ ਵਿੱਚ ਇਹ ਚੀਜ਼ ਦੱਸ ਸਕਦੇ ਹਾਂ ਕਿੱਥੇ ਘਪਲਾ ਹੋਇਆ, ਕਿੱਥੇ ਨਹੀਂ ਹੋਇਆ। ਇਹ ਰਾਹੁਲ ਗਾਂਧੀ ਦੇ ਵਿਚਾਰ ਸੀਗੇ। ਤੇ ਰਾਹੁਲ ਗਾਂਧੀ ਨੇ ਇਹ ਦੱਸਿਆ ਕਿ ਇੰਡੀਆ ਦੇ ਵਿੱਚ ਲਗਭਗ 100 ਜਗ੍ਹਾ, 100 ਸੀਟਾਂ ਜਿਹੜੀਆਂ ਸੀਗੀਆਂ ਲੋਕ ਸਭਾ ਦੀਆਂ, ਉਹਦੇ ਤੇ ਇਸ ਤਰ੍ਹਾਂ ਕੀਤਾ ਗਿਆ, ਇੱਥੇ ਘਪਲਾ ਕੀਤਾ ਗਿਆ। ਕਹਿੰਦਾ ਸਾਨੂੰ ਇਹ ਡਿਜੀਟਲ ਡਾਟਾ ਇਹ ਜਿਹੜੇ ਇਲੈਕਸ਼ਨ ਕਮਿਸ਼ਨ ਵਾਲੇ ਆ ਸਾਨੂੰ ਦੇ ਦੇਣ ਤਾਂ ਅਸੀਂ ਇਹ ਜਿਹੜਾ ਘਪਲਾ ਮੂਹਰੇ ਕੱਢ ਕੇ ਰੱਖ ਸਕਦੇ ਹਾਂ। ਤੇ ਨਾਲ ਹੀ ਇਹਨੇ ਕਿਹਾ ਕਿ ਜਿਹੜਾ ਇਹ ਮਾਰਜਨ ਸੀਗਾ ਜਿਹਦੇ ਨਾਲ ਇਹ ਪੀਐਮ ਮੋਦੀ ਪ੍ਰਧਾਨ ਮੰਤਰੀ ਬਣਿਆ, ਉਹ ਵੀ ਕੁਝ 25 ਕੁ ਸੀਟਾਂ ਦਾ ਹੀ ਸੀ। ਸੋ ਜੇਕਰ ਇਹ ਵਾਲਾ ਕਹਿੰਦਾ ਘਪਲਾ ਨਾ ਹੁੰਦਾ ਤਾਂ ਅੱਜ ਨੂੰ ਕਾਂਗਰਸ ਦੀ ਸਰਕਾਰ ਹੁੰਦੀ। ਇਹ ਸਾਰੇ ਆਰੋਪ ਰਾਹੁਲ ਗਾਂਧੀ ਨੇ ਆਪਣੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਇਹ ਸਾਰਾ ਖੁਲਾਸਾ ਕੀਤਾ, ਘੰਟੇ ਤੋਂ ਉੱਪਰ ਦੀ ਸੀਗੀ, ਉਹਦੇ ਵਿੱਚ ਆਪ ਜ਼ੁਬਾਨੀ ਇਹਨੇ ਮਾਈਕ ਦੇ ਉੱਤੇ ਕਹੇ। ਤੇ ਇਹਨੇ ਸਾਰਾ ਹੀ ਆਹ ਦੱਸਿਆ ਕਿ ਜੋ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਡਾਟਾ ਦਿੱਤਾ, ਅਸੀਂ ਉਹਦੇ ਬੇਸ ਤੇ ਹੀ ਸਾਰਾ ਇਹ ਰਿਜ਼ਲਟ ਕੱਢਿਆ। ਸੋ ਰਾਹੁਲ ਗਾਂਧੀ ਦੀ ਟੀਮ ਨੇ ਕੀ ਦੇਖਿਆ? ਮਹਾਦੇਵਾਪੁਰਾ ਚੋਂ ਹੀ, ਇਕੱਲੇ ਮਹਾਦੇਵਾਪੁਰਾ ਚੋਂ ਹੀ ਸਿਰਫ 1 ਲੱਖ ਤੋਂ ਵਾਧੂ ਵੋਟਾਂ ਜਿਹੜੀਆਂ ਸੀਗੀਆਂ, ਉਹ ਜਾਅਲੀ ਤਰ੍ਹਾਂ ਦੀਆਂ ਸੀਗੀਆਂ, ਇਹਦੇ ਵਿੱਚ ਧੋਖਾਧੜੀ ਸੀ, ਚੋਰੀ ਕੀਤੀ ਹੋਈ ਸੀਗੀ। ਇਹਨੂੰ ਇਹਨਾਂ ਨੇ ਚਾਰ ਪੰਜ, ਪੰਜ ਭਾਗਾਂ ਦੇ ਵਿੱਚ ਵੰਡਿਆ, ਜਿਹਦੇ ਵਿੱਚ ਡੁਪਲੀਕੇਟ ਵੋਟਰ ਸੀਗੇ। ਡੁਪਲੀਕੇਟ ਵੋਟਰ ਕਿੰਨੇ ਸੀਗੇ? 11,000, ਲਗਭਗ 12,000 ਦੇ ਕਰੀਬ। ਮਤਲਬ ਇੱਕ ਬੰਦੇ ਦੇ ਨਾਮ ਤੇ ਚਾਰ ਚਾਰ ਵੋਟਾਂ ਬਣੀਆਂ ਹੋਈਆਂ, ਚਾਰ ਚਾਰ ਉਹਦੇ ਜਾਣੀ ਕਿ ਵੋਟਰ ਕਾਰਡ ਆ ਗਿਆ। ਕਈ ਬੰਦੇ ਇਦਾਂ ਦੇ ਜਿਨ੍ਹਾਂ ਦੇ ਵੋਟਰ ਕਾਰਡ ਕਰਨਾਟਕ 'ਚ ਵੀ ਸੀਗੇ ਜਾਂ ਹੋਰ ਰਾਜ ਜਿਹੜੇ ਹੈਗੇ ਇੰਡੀਆ ਦੇ, ਉੱਥੇ ਵੀ ਸੀਗੇ। ਜਿਸ ਤਰ੍ਹਾਂ ਆਹ ਬੰਦਾ ਹੈਗਾ ਗੁਰਕੀਰਤ ਸਿੰਘ, ਇਹਦੇ ਨਾਮ ਤੇ ਜਾਣੀ ਕਿ ਇਹ ਬੰਗਲੌਰ ਸੈਂਟਰਲ ਦੇ ਵਿੱਚ ਹੀ ਇਹਦੀਆਂ ਚਾਰ ਜਾਣੀ ਕਿ ਅਲੱਗ-ਅਲੱਗ ਵੋਟਰ ਆਈਡੀਆਂ ਬਣੀਆਂ ਹੋਈਆਂ। ਵੋਟਰ ਆਈਡੀ ਦਾ ਜਿਹੜਾ ਨੰਬਰ ਹੈਗਾ, ਉਹ ਵੀ ਅਲੱਗ-ਅਲੱਗ ਹੈਗਾ ਤੇ ਚਾਰ ਜਗ੍ਹਾ ਬੰਦਾ ਇਹ ਵੋਟ ਵੂਟ ਪਾਈ ਜਾਂਦਾ। ਦੂਜੇ ਆ ਗਏ ਨੰਬਰ ਤੇ ਫੇਕ ਤੇ ਇਨਵੈਲਿਡ ਐਡਰੈਸ, ਇਹ 40,000 ਤੋਂ ਉੱਪਰ। ਇਹ 40,000 ਤੋਂ ਉੱਪਰ ਇਦਾਂ ਦੇ ਲੋਕ ਸੀ ਜਿਨ੍ਹਾਂ ਦਾ ਕੋਈ ਐਡਰੈਸ ਹੈ ਹੀ ਨਹੀਂ ਸੀ। ਐਡਰੈਸ ਦੀ ਜਗ੍ਹਾ ਤੇ 00 ਲਿਖਿਆ ਸੀ ਜਾਂ ਕੋਈ ਜਿਹੜਾ ਐਡਰੈਸ ਲਿਖਿਆ ਸੀ, ਉਹਦੇ ਤੇ ਉਹ ਬੰਦੇ ਅਵੇਲੇਬਲ ਨਹੀਂ ਸੀ। ਨੰਬਰ 3 ਤੇ ਆ ਗਿਆ bulk voter in single address, ਮਤਲਬ ਕਿ ਇਹ 10,000 ਤੋਂ ਉੱਪਰ ਬੰਦੇ ਸੀਗੇ। ਮਤਲਬ ਕਿ ਇੱਕ ਕਮਰੇ ਦਾ ਜਾਣੀ ਕਿ ਐਡਰੈਸ ਦਿੱਤਾ, ਉੱਥੇ 50 ਵੋਟਰ, 80 ਵੋਟਰ। ਕਿਸੇ ਤੇ ਬੀਅਰ ਫੈਕਟਰੀ ਦਾ ਕੋਈ ਐਡਰੈਸ ਮਿਲਿਆ ਤੇ ਉਹਦੇ ਤੇ 100 ਵੋਟਰ ਇੱਕ ਜਗ੍ਹਾ ਹੀ ਰਹਿੰਦੇ। ਜਦੋਂ ਇਹਨਾਂ ਨੇ ਜਾ ਕੇ ਪਤਾ ਕੀਤਾ, ਹੈ ਹੀ ਕੋਈ ਨਹੀਂ। ਫਿਰ ਇਨਵੈਲਿਡ ਫੋਟੋ ਵਾਲੇ ਹੋ ਗਏ 4100 ਤੋਂ ਉੱਪਰ ਜਾਣੀ ਕਿ। ਤੇ ਇਨਵੈਲਿਡ ਫੋਟੋ, ਕਈਆਂ ਦੀਆਂ ਫੋਟੋਆਂ ਜਿਹੜੀਆਂ ਸੀਗੀਆਂ, ਉਹ ਪਛਾਣ ਹੀ ਨਹੀਂ ਹੁੰਦੀਆਂ ਸੀਗੀਆਂ ਨਾ ਕਿ ਇਹ ਬੰਦਾ ਉਹੀ ਆ ਜਾਂ ਕੋਈ ਹੋਰ ਆ। ਫਿਰ ਆ ਗਿਆ ਜੀ ਮਿਸਯੂਜ਼ ਆਫ ਫਾਰਮ 6। ਇਹ ਫਾਰਮ 6 ਹੁੰਦਾ ਜਿਹੜੇ ਨਵੀਆਂ ਵੋਟਾਂ ਬਣਾਉਣੀਆਂ, ਜਿਹੜੇ ਨਵੇਂ ਜਵਾਨ ਹੋਏ ਆ, ਜਿੱਦਾਂ 18 ਸਾਲ ਤੋਂ ਉੱਪਰ ਵਾਲੇ, 18-20 ਸਾਲ ਵਾਲੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨਾ, ਉਹਨਾਂ ਦਾ। ਤੇ ਇਹਦੇ ਵਿੱਚ ਜਾਣੀ ਕਿ 70 ਸਾਲ ਦੇ ਜਿਹੜੇ ਬਜ਼ੁਰਗ ਹੈਗੇ, ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਗਈਆਂ। ਇਸ ਤਰ੍ਹਾਂ ਦੀਆਂ ਵੋਟਾਂ ਸੀਗੀਆਂ 33,000 ਤੋਂ ਵੀ ਵੱਧ। ਤਾਂ ਇਹ ਸ਼ਕੁੰਤਲਾ ਦੇਵੀ ਆ, ਇਹ 70 ਸਾਲ ਦੀ ਉਮਰ ਦੇ ਵਿੱਚ ਆ ਕੇ ਪਹਿਲੀ ਵਾਰੀ ਆਪਣੀ ਵੋਟ ਬਣਾਉਂਦੇ ਆ। ਤੇ ਇਹ ਪਹਿਲਾਂ 9ਵੇਂ ਮਹੀਨੇ 2023 ਦੇ ਵਿੱਚ ਵੋਟ ਬਣਾਉਂਦੇ ਆ, ਫਿਰ 10ਵੇਂ ਮਹੀਨੇ 2023 ਦੇ ਵਿੱਚ ਵੋਟ ਬਣਾਉਂਦੇ ਆ ਤੇ ਵੋਟਰ ਲਿਸਟ 'ਚ ਇਹਨਾਂ ਦਾ ਨਾਮ ਦੋ ਵਾਰੀ ਆਉਂਦਾ। ਤੇ ਕੀ ਹੁਣ ਇਹ 70 ਸਾਲ ਦੀ ਔਰਤ ਨੇ ਪਹਿਲੀ ਵਾਰੀ ਵੋਟ ਬਣਾਈ ਹੋਊਗੀ ਤੇ ਪਹਿਲੀ ਵਾਰੀ ਵੋਟ ਪਾਈ ਹੋਊਗੀ? ਤੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਆ, ਮਤਲਬ ਕਿ ਇਸ ਤਰ੍ਹਾਂ ਦੀਆਂ ਵੋਟਾਂ ਜਿਹੜੀਆਂ ਹੈਗੀਆਂ ਆ, ਉਹਨਾਂ ਦੀ ਗਿਣਤੀ 33,000 ਤੋਂ ਵਾਧੂ ਆ। ਤੇ ਇਹੀ ਗੱਲ ਰਾਹੁਲ ਗਾਂਧੀ ਕਹਿੰਦਾ ਆ ਕਿ ਸਾਨੂੰ ਇਹ ਸਾਰੀਆਂ ਚੀਜ਼ਾਂ ਦੇਖਣ ਲਈ ਹੀ CCTV ਕੈਮਰੇ ਦੀ ਫੁਟੇਜ ਚਾਹੀਦੀ ਆ ਕਿ ਐਦਾਂ ਦੇ ਜਿਹੜੇ ਬੰਦੇ 33,000 ਹੈਗੇ ਆ, ਕਿ ਉਹਨਾਂ ਨੇ ਪਹਿਲੀ ਵਾਰੀ ਜਾਣੀ ਕਿ ਵੋਟਾਂ ਪਾਈਆਂ ਆਪਣੀ ਜ਼ਿੰਦਗੀ ਦੇ ਵਿੱਚ 70 ਸਾਲ, 60 ਸਾਲ ਦੀ ਉਮਰ ਤੋਂ ਬਾਅਦ। ਸੋ ਪਰ ਜਿਹੜਾ ਇਹ ਇਲੈਕਸ਼ਨ ਕਮਿਸ਼ਨ ਹੈਗਾ ਇੰਡੀਆ ਦਾ, ਉਹ ਕਹਿੰਦੇ ਅਸੀਂ ਜਿਹੜਾ 45 ਦਿਨ ਤੋਂ ਪੁਰਾਣਾ ਡਾਟਾ ਹੈਗਾ ਜਾਂ ਵੀਡੀਓਜ਼ ਹੈਗੀਆਂ ਜਿਹੜੀਆਂ ਇਹ ਮਤਦਾਨ ਕਰਦਿਆਂ ਦੀਆਂ ਲੋਕਾਂ ਦੀਆਂ ਬਣਾਈਆਂ, ਉਹ ਨਹੀਂ ਦੇ ਸਕਦੇ। ਉਹਨਾਂ ਨੇ ਇਸ ਤੋਂ ਇਨਕਾਰ ਕਰ ਦਿੱਤਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਇਲੈਕਸ਼ਨ ਕਮਿਸ਼ਨ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜ੍ਹੇ ਕਰਦੀਆਂ। ਰਾਹੁਲ ਗਾਂਧੀ ਸ਼ਰੇਆਮ ਕਹਿ ਰਿਹਾ, ਜੇਕਰ ਸਾਨੂੰ ਇਲੈਕਟ੍ਰੋਨਿਕ ਡਾਟਾ ਮਿਲ ਜਾਏ ਤਾਂ ਅਸੀਂ ਸਾਬਤ ਕਰ ਦਿਆਂਗੇ ਕਿ ਜਿਹੜਾ ਇਹ ਇੰਡੀਆ ਦਾ ਪ੍ਰਧਾਨ ਮੰਤਰੀ ਜੀ ਹੈਗੇ ਆ ਨਰਿੰਦਰ ਮੋਦੀ ਸਾਹਿਬ, ਉਹ ਚੋਰੀ ਕਰਕੇ, ਘਪਲਾ ਕਰਕੇ ਹੀ ਪ੍ਰਧਾਨ ਮੰਤਰੀ ਬਣਿਆ। ਐਡੀ ਵੱਡੀ ਸਟੇਟਮੈਂਟ ਇਹ ਬੰਦਾ ਦੇ ਰਿਹਾ, ਕਿਸੇ ਗੱਲ ਕਰਕੇ ਦੇ ਰਿਹਾ। ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਨੂੰ ਜ਼ਰੂਰ ਇਹਦੇ ਤੇ ਆਪਣਾ ਪੱਖ ਜਾਂ ਸਫਾਈ ਪੂਰੀ ਤਰ੍ਹਾਂ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਆ, ਕਿਉਂਕਿ ਇਹ ਆਪੋਜੀਸ਼ਨ ਦਾ ਮੇਨ ਲੀਡਰ ਹੈਗਾ। ਐਡਾ ਵੱਡਾ ਬੰਦਾ ਐਡੇ ਵੱਡੇ ਵੱਡੇ ਇਲਜ਼ਾਮ ਲਗਾ ਰਿਹਾ, ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਲੋਕਤੰਤਰ ਤੇ ਲੋਕਾਂ ਦਾ ਭਰੋਸਾ ਬਣਿਆ ਰਹੇ, ਇਹਦੇ ਲਈ ਇਹਦੇ ਤੇ ਜਵਾਬ ਦੇਣਾ ਬਹੁਤ ਜ਼ਰੂਰੀ ਆ। ਜੇ ਕੁਝ ਕਮੀਆਂ ਸੀ ਜਾਂ ਵਧੀਆ ਸੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।